ਦੇਖੋ, ਜਿਹੜੀ ਤਹਿਸੀਲ ਦੇ ਰੀਡਰ 11-11 ਕਿੱਲੇ ਪੈਲੀ ਲੈ ਕੇ 3 ਸਾਲਾਂ 'ਚ ਬੈ, ਤੇ ਹੋਰ ਮੈਨੂੰ ਦੱਸੋ ਲੈ ਵੀ ਉੱਥੇ ਤਹਿਸੀਲਦਾਰਾਂ ਨੇ ਕੀ ਕਰਤਾ ਹੋਊਗਾ। ਚਲੋ ਯਾਰ, ਖੇ ਖਾਣੀ ਆ, 2000 ਲੈ ਲਓ, 4000 ਲੈ ਲਓ, 25-25 ਹਜ਼ਾਰ ਰੁਪਈਆ ਲੈਣ ਵਾਲੇ ਇੱਥੋਂ ਤੱਕ ਸੌਖਾ। ਪਿਛਲੇ ਦਿਨਾਂ 'ਚ ਅਸੀਂ ਅੰਦਰ ਵੜ ਕੇ ਇਹਨਾਂ ਤੋਂ ਮਾਫੀ ਮੰਗਾਈ ਇੱਕ ਤਹਿਸੀਲਦਾਰ ਤੋਂ, ਜੀਰੇ ਦਾ ਤਹਿਸੀਲਦਾਰ ਆ, ਔਰ ਜਾ ਕੇ ਇੰਤਕਾਲ ਪੇਸ਼ ਕੀਤਾ, ਤਹਿਸ 'ਚ ਆ ਕੇ ਉਹਨੇ ਚਲਾ ਕੇ ਮਾਰਿਆ ਇੰਤਕਾਲ, ਵੇਖਿਆ ਵੀ ਨਹੀਂ ਵੀ ਇਹਦੇ ਵਿੱਚ ਕੀ ਆ ਕੀ ਨਹੀਂ। 4 ਮਹੀਨਿਆਂ ਤੋਂ ਉਹ ਫਿਰਦਾ ਸੀ, ਇਹ ਪੈਸੇ ਮੰਗਦੇ ਸੀ, ਇਹ ਕਰਦੇ ਨਹੀਂ ਸੀਗੇ। ਹਾਲਾਤ ਸਾਡੀ ਤਹਿਸੀਲ ਜੀਰੇ ਦੇ ਇੰਨੇ ਮਾੜੇ ਆ, ਸਰਕਾਰ ਕਹਿੰਦੀ ਰਹੀ ਵੀ ਰਜਿਸਟਰੀਆਂ ਬੰਦ, ਰਜਿਸਟਰੀਆਂ ਬੰਦ। ਪਿਛਲਾ ਰਿਕਾਰਡ ਕਢਾ ਕੇ ਵੇਖ ਲੈ ਵੀ ਇੱਕ ਵੀ ਰਜਿਸਟਰੀ ਬੰਦ ਨਹੀਂ ਹੋਈ। 40-40 ਹਜ਼ਾਰ, 50-50 ਹਜ਼ਾਰ, 60-60 ਹਜ਼ਾਰ ਰੁਪਈਆ ਲੈ ਕੇ ਇੱਥੋਂ ਤੱਕ ਆ ਜਿਹੜੇ ਸਰਕਾਰ ਦੇ ਨੁਮਾਇੰਦੇ ਆ, ਸਾਡੇ ਤਾਂ ਜਿਹੜੇ ਰੀਡਰ ਆ ਨਾ ਇੱਥੇ ਰਹਿ ਗਏ, ਰੀਡਰਾਂ ਨੇ ਵੀ 11 11, 15 15 ਕਿੱਲੇ ਪੈਲੀ 4 ਸਾਲਾਂ 'ਚ ਬੈ ਲੈ ਲਈ ਹੈ ਜੀ। ਇਹਦੀ ਇਨਕੁਆਰੀ ਹੋਵੇ ਤੇ ਗਾਂਹ ਤਹਿਸੀਲਦਾਰਾਂ ਨੇ ਕਿੰਨੇ ਪੈਸੇ ਬਣਾ ਲਏ ਹੋਣਗੇ।
ਇੰਨਾ ਪੈਸਾ ਇਸ ਤਹਿਸੀਲ ਦੇ ਵਿੱਚ ਚੱਲ ਰਿਹਾ, ਬੜੀ ਹੈਰਾਨੀ ਦੀ ਗੱਲ ਆ। ਭਗਵੰਤ ਸਿੰਘ ਮਾਨ ਤਾਂ ਕਹਿੰਦੇ ਆ ਵੀ ਜ਼ੀਰੋ ਟੋਲਰੈਂਸ ਤੇ ਜਿਹੜੀ ਰਿਸ਼ਵਤ ਹੋ ਰਹੇਗੀ।
ਨਹੀਂ ਜੀ, ਤਾਂ ਇੰਨੀ ਅੰਨੀ ਪਈ ਆ ਮਾਨ ਸਾਹਿਬ, ਪਤਾ ਨਹੀਂ ਥੱਲੇ ਨਹੀਂ ਵੇ। ਇੱਕ ਤਾਂ ਸਾਡੇ ਆ ਇਹਨਾਂ ਦਾ 25,000 ਰੁਪਈਆ ਜੀ ਅਸੀਂ ਸਟੇਜ ਤੇ ਮੜਾਉਣਾ ਆ, ਸਾਡੇ ਨਾਲ ਗਰੀਬ ਬੰਦਾ ਖੜਾ, ਜਦੋਂ ਚਲਾ ਕੇ ਥੱਲੇ ਮਾਰਿਆ ਉਹਦੀ ਅਸੀਂ ਜਿਹੜੀ ਮਾਫੀ ਆ ਉਹ ਮੰਗਾਉਣੀ ਆ। ਇਹ ਕਹਿੰਦੇ ਅੰਦਰ ਵੜ ਕੇ ਕਮਰੇ ਦੇ ਵਿੱਚ, ਅਸੀਂ ਕਹਿੰਦੇ ਵੀ ਸਟੇਜ ਦੇ ਵਿੱਚ। ਜਿਹੜਾ ਵੇਚਣ ਵਾਲਾ ਉਹਦੇ ਤੋਂ 25,000 ਲੈ ਲਿਆ। ਕਿਤੇ ਵੇਚਣ ਵਾਲੇ ਨੇ ਵੀ ਪੈਲੀ, ਜਿਹਨੇ ਪੈਲੀ ਵੇਚਣੀ ਆ, ਵੇਚਣ ਵਾਲੇ ਨੇ ਵੀ ਕਿਤੇ ਪੈਸੇ ਦਿੱਤੇ ਆ? ਅੱਜ ਪਤਾ ਲੱਗਾ ਇਹ ਅਕਾਲੀ ਮੰਤਰੀ ਕੋ ਰਿਹਾ ਪਿੱਛੇ, ਉਹਦਾ ਇਹ ਭਤੀਜਾ ਲੋਕਾਂ ਨੂੰ ਮਾੜਾ ਵੀ ਬੋਲਦਾ। ਰਜਿਸਟਰੀਆਂ ਇੱਕ ਨਹੀਂ 8 ਮਹੀਨਿਆਂ ਚ ਇਹਨੇ ਕੀਤੀ, ਇੱਕ ਰਜਿਸਟਰੀ ਨਹੀਂ 8 ਮਹੀਨਿਆਂ ਚ ਕੀਤੀ, ਰਜਿਸਟਰੀ ਛੋਟੇ ਤੋਂ ਕੀਤੀ ਆ। ਛੋਟੇ ਤਹਿਸੀਲਦਾਰ ਦੀ ਸਾਡੀ ਇੱਕ ਮਜਬੂਰੀ ਆ, ਉਹ ਸਾਰੀ ਦਿਹਾੜੀ ਸ਼ਰਾਬ ਪੀਂਦਾ, ਪੈਸੇ ਸਾਰੇ ਇਕੱਠੇ ਕਰਕੇ ਹਿਲ ਜਾਂਦਾ।
ਔਰ ਇੱਥੇ ਇਹ ਵੀ ਕਿਹਾ ਜਾ ਰਿਹਾ ਕਿ ਹਰ ਰੋਜ਼ ਮੋਟੇ ਰੁਪਈਏ ਇਕੱਠੇ ਕੀਤੇ ਜਾਂਦੇ ਔਰ ਤਹਿਸੀਲਦਾਰ ਦੀ ਪ੍ਰਾਪਰਟੀ ਦੀ ਜਾਂਚ ਹੋਵੇ, ਘਰ-ਬਾਰ ਦੀ ਜਾਂਚ ਹੋਵੇ। ਔਰ ਇਹਨਾਂ ਦਾ ਕਹਿਣਾ ਹੈ ਕਿ ਹੁਣ ਤਹਿਸੀਲਦਾਰ ਸਾਡੀ ਸਟੇਜ ਤੇ ਆ ਕੇ ਮਾਫੀ ਮੰਗੇ, ਰੁਪਈਏ ਵੀ ਸਟੇਜ ਤੇ ਆ ਕੇ ਮੋੜੇ ਔਰ ਮਾਫੀ ਵੀ ਸਟੇਜ ਤੇ ਆ ਕੇ ਮੰਗੇ। ਤਹਿਸੀਲ ਜੀਰਾ ਦੇ ਵਿੱਚ ਇੱਕ ਨਵਾਂ ਵਿਵਾਦ ਸ਼ੁਰੂ ਹੋ ਗਿਆ। ਇਹ ਵਿਵਾਦ ਰਜਿਸਟਰੀ ਕਰਨ ਨੂੰ ਲੈ ਕੇ ਹੋਇਆ ਹੈ, ਯਾਨੀ ਕਿ ਇੰਜ ਕਹਿ ਲਈਏ ਕਿ ਕਿਸਾਨ ਰਜਿਸਟਰੀ ਕਰਵਾਉਣ ਦੇ ਲਈ ਆਉਂਦੇ ਆ, ਪਰ ਤਹਿਸੀਲਦਾਰ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਉਹ ਰਜਿਸਟਰੀ ਨਹੀਂ ਕੀਤੀ ਜਾਏਗੀ। ਇੰਜ ਕਹਿ ਲਈਏ ਕਿ ਉਹ ਰਜਿਸਟਰੀ ਵਾਲੇ ਕਾਗਜ਼ ਦੱਸਿਆ ਜਾ ਰਿਹਾ ਕਿ ਉਹ ਸੁੱਟ ਦਿੱਤੇ ਗਏ, ਚਲਾ ਕੇ ਮਾਰੇ ਤਹਿਸੀਲਦਾਰ ਦੇ ਵੱਲੋਂ। ਪੂਰੀ ਕਹਾਣੀ ਜਾਣਦੇ ਆ। ਇਸ ਵਿਸ਼ੇ 'ਚ ਅੱਜ ਵੱਡਾ ਧਰਨਾ ਪ੍ਰਦਰਸ਼ਨ ਤਹਿਸੀਲਦਾਰ ਦੇ ਬੂਹੇ ਦੇ ਮੂਹਰੇ, ਜੋ ਕਿ ਜੀਰਾ ਤਹਿਸੀਲਦਾਰ ਆ, ਉਹਦੇ ਬੂਹੇ ਦੇ ਮੂਹਰੇ ਵੱਡਾ ਧਰਨਾ ਮਾਰ ਕੇ ਕਿਸਾਨ ਆਗੂ ਬੈਠੇ ਨੇ। ਔਰ ਇਹਨਾਂ ਦਾ ਕਹਿਣਾ ਹੈ ਕਿ ਹੁਣ ਤਹਿਸੀਲਦਾਰ ਸਾਡੀ ਸਟੇਜ ਤੇ ਆ ਕੇ ਮਾਫੀ ਮੰਗੇ, ਰੁਪਈਏ ਵੀ ਸਟੇਜ ਤੇ ਆ ਕੇ ਮੋੜੇ ਔਰ ਮਾਫੀ ਵੀ ਸਟੇਜ ਤੇ ਆ ਕੇ ਮੰਗੇ। ਹੁਣ ਇਸ ਗੱਲ ਦੇ ਵਿੱਚ ਇਹ ਪ੍ਰੋਟੈਸਟ ਕਰਦੇ ਹੋਏ ਤਹਿਸੀਲ ਦਫ਼ਤਰ ਦੇ ਬਿਲਕੁਲ ਸਾਹਮਣੇ ਬੈਠੇ ਨੇ। ਪਹਿਲਾਂ ਪੂਰੀ ਗੱਲ ਜਾਣ ਲੈਂਦੇ ਆ, ਆਖਰਕਾਰ ਕਾਹਦੇ ਪੈਸੇ ਲਏ ਸੀ, ਕਿਹੜੀ ਰਜਿਸਟਰੀ ਸੀ ਜਿਹੜੀ ਸੁੱਟੀ ਗਈ ਆ ਤਹਿਸੀਲਦਾਰ ਦੇ ਵੱਲੋਂ। ਦਰਸ਼ਨ ਜੀ, ਕੀ ਮਸਲਾ, ਕਿਹੜੇ ਕਾਗਜ਼ ਰਜਿਸਟਰੀ ਸੁੱਟੀ ਗਈ ਸੀ, ਕੀ ਸੀਗਾ ਉਹ?
ਇਹ ਪਿੰਡ ਨਾ ਮੰਗੇ ਵਾਲੇ ਦਾ ਤਲਵੰਡੀ, ਸਾਡੇ ਇੱਥੇ ਛੋਟਾ ਜਿਹਾ ਪਿੰਡ ਆ, ਉੱਥੋਂ ਦਾ ਕਿਸਾਨ ਸੀ ਤੇ ਉਹਦੀ ਫਰਦ ਬਦਲ ਸੀ, ਫਰਦ ਬਦਲ ਦਾ ਇੰਤਕਾਲ ਸੀ। ਫਰਦ ਬਦਲ ਦਾ ਇਹ ਸੁੱਖ ਹੁੰਦਾ ਵੀ ਫਰਦ ਬਦਲ ਦੇ ਵਿੱਚ ਕਈ ਵਾਰੀ ਕਿਸੇ ਕਾਰਨ ਨਾਲ, ਗਲਤੀ ਨਾਲ ਇੱਕ ਭਰਾ ਨਾਲ ਹਿੱਸਾ ਵੱਧ ਚੜ ਗਿਆ, ਦੋ ਕਨਾਲ ਇੱਕ ਨਾਲ ਘੱਟ। 4 ਮਹੀਨਿਆਂ ਤੋਂ ਉਹ ਫਿਰਦਾ ਸੀ, ਇਹ ਪੈਸੇ ਮੰਗਦੇ ਸੀ, ਇਹ ਕਰਦੇ ਨਹੀਂ ਸੀਗੇ। ਉਹ ਫਿਰ ਸਾਡਾ ਮੈਂਬਰ ਸੀ, ਸਾਨੂੰ ਨਾਲ ਜਾਣਾ ਪਿਆ। ਸਾਡੇ ਪ੍ਰਧਾਨ ਸੁਖਦੇਵ ਸਿੰਘ ਜਦੋਂ ਗਏ, ਸਤਿੰਦਰਪਾਲ ਤਹਿਸੀਲਦਾਰ ਵੱਡਾ, ਨਾਲ ਪਟਵਾਰੀ ਸਾਹਿਬ ਗਏ ਆ, ਜਾ ਕੇ ਇੰਤਕਾਲ ਪੇਸ਼ ਕੀਤਾ। ਤਹਿਸ ਚ ਆ ਕੇ ਉਹਨੇ ਚਲਾ ਕੇ ਮਾਰਿਆ ਇੰਤਕਾਲ, ਵੇਖਿਆ ਵੀ ਨਹੀਂ ਵੀ ਇਹਦੇ ਵਿੱਚ ਕੀ ਆ ਕੀ ਨਹੀਂ। ਬਾਅਦ ਦੇ ਵਿੱਚ ਮੈਨੂੰ ਪਤਾ ਲੱਗਾ, ਮੈਂ ਆ ਕੇ ਕਿਹਾ, ਮੈਂ ਕਿਹਾ ਜੀ ਤੁਸੀਂ ਆਹ ਕੰਮ ਨਹੀਂ ਸੀ, ਬਹੁਤ ਮਾੜਾ ਕੀਤਾ। ਫਿਰ ਵੀ ਉਹਦੇ ਸ਼ਬਦ ਜਿਹੜੇ ਬਹੁਤ ਕਰੜੇ ਸੀ, ਬਹੁਤ ਜ਼ਿਆਦਾ ਕਰੜੇ ਸੀਗੇ। ਇਸ ਕਰਕੇ ਇਹ ਉਦਣ ਅਸੀਂ ਐਸਡੀਐਮ ਨੂੰ ਵੀ ਦੱਸਤਾ। ਸਾਡੇ ਐਸਡੀਐਮ ਇੱਥੇ ਬਹੁਤ ਵਧੀਆ ਬੰਦੇ ਆ, ਉਹਨਾਂ ਨੂੰ ਕਿਹਾ ਸਰ ਅਸੀਂ ਤਾਂ ਹੁਣ ਇਹਦਾ ਜਵਾਬ ਦੇਵਾਂਗੇ 17 ਤਰੀਕ ਨੂੰ। ਇਸ ਕਰਕੇ 17 ਤਰੀਕ ਵਾਲਾ ਅਸੀਂ ਧਰਨਾ ਜਿਹੜਾ ਰੱਖਿਆ, ਉਹਦੇ ਵਿੱਚ ਹੁਣ ਤੁਸੀਂ ਹਾਲਾਤ ਸਾਡੀ ਤਹਿਸੀਲ ਜੀਰੇ ਦੇ ਇੰਨੇ ਮਾੜੇ ਆ। ਸਰਕਾਰ ਕਹਿੰਦੀ ਰਹੀ ਵੀ ਰਜਿਸਟਰੀਆਂ ਬੰਦ, ਰਜਿਸਟਰੀਆਂ ਬੰਦ। ਪਿਛਲਾ ਰਿਕਾਰਡ ਕਢਾ ਕੇ ਵੇਖ ਲੈਣ ਕੁੜੀ ਵੀ, ਇੱਕ ਵੀ ਰਜਿਸਟਰੀ ਬੰਦ ਨਹੀਂ ਹੋਈ। 40-40 ਹਜ਼ਾਰ, 50-50 ਹਜ਼ਾਰ, 60-60 ਹਜ਼ਾਰ ਰੁਪਈਆ ਲੈ ਕੇ ਇੱਥੋਂ ਤੱਕ ਜਿਹੜੇ ਸਰਕਾਰ ਦੇ ਨੁਮਾਇੰਦੇ ਆ, ਸਾਡੇ ਤਾਂ ਜਿਹੜੇ ਰੀਡਰ ਆ ਨਾ ਇੱਥੇ ਰਹਿ ਗਏ, ਰੀਡਰਾਂ ਨੇ ਵੀ 11-11, 15-15 ਕਿੱਲੇ ਪੈਲੀ 4 ਸਾਲਾਂ 'ਚ ਬੈ ਲੈ ਲਈ ਹੈ ਜੀ। ਇਹਦੀ ਇਨਕੁਆਰੀ ਹੋਵੇ ਤੇ ਗਾਂਹ ਤਹਿਸੀਲਦਾਰਾਂ ਨੇ ਕਿੰਨੇ ਪੈਸੇ ਬਣਾ ਲਏ ਹੋਣਗੇ।
ਇੰਨਾ ਪੈਸਾ ਇਸ ਤਹਿਸੀਲ ਦੇ ਵਿੱਚ ਚੱਲ ਰਿਹਾ, ਬੜੀ ਹੈਰਾਨੀ ਦੀ ਗੱਲ ਆ। ਭਗਵੰਤ ਸਿੰਘ ਮਾਨ ਤਾਂ ਕਹਿੰਦੇ ਆ ਵੀ ਜ਼ੀਰੋ ਟੋਲਰੈਂਸ ਤੇ ਜਿਹੜੀ ਰਿਸ਼ਵਤ ਉਹ ਰਹੇਗੀ।
ਨਹੀਂ ਜੀ, ਆ ਮੇਰੇ ਨਾਲ ਹੁਣ ਗਰੀਬ ਬੰਦਾ ਖੜਾ, ਵਿਚਾਰਾ ਛੋਟਾ ਮੋਟਾ ਕੰਮ ਕਰਦਾ, 7 ਮਰਲਿਆਂ ਦੀ ਰਜਿਸਟਰੀ ਆ, ਜਿਹਦਾ ਇਹਨਾਂ ਨੇ 25,000 ਰੁਪਈਆ ਸਾਡੇ ਸ਼ਹਿਰ ਦੇ ਇੱਕ ਨਾਮਵੰਦ ਬੰਦੇ ਨੂੰ ਨਾਲ ਲੈ ਕੇ, ਉਹ ਆਪਦੇ ਮੂੰਹੋਂ ਹੀ ਦੱਸ ਦੂਗਾ। ਬਹੁਤ ਇੱਥੇ ਕੰਮ ਖਰਾਬ ਹੈ। ਇੱਕ ਮੇਰੇ ਕੋਲੇ ਆ ਰਜਿਸਟਰੀ ਆ ਜਿਹੜੀ ਇਹਨਾਂ ਨੇ ਪਿੰਡ ਆਪਣੇ ਰਟੌਲ ਬੇਟ ਦੀ 32 ਏਕੜ ਜ਼ਮੀਨ ਆ ਜਿਹੜੀ, 32 ਏਕੜ ਜ਼ਮੀਨ 17 ਲੱਖ ਤੋਂ ਬੋਲੀ ਸ਼ੁਰੂ ਕੀਤੀ ਤੇ 20 ਲੱਖ 61 ਹਜ਼ਾਰ ਚ ਬੋਲੀ ਤੋੜ ਕੇ ਤੇ ਸ੍ਰੀ ਮਾਨ ਸਾਡੀ ਅਦਾਲਤ ਦਾ, ਕੋਰਟ ਦਾ ਇਹ ਸੀਗਾ ਇਹ 19 ਤਰੀਕ ਨੂੰ ਹੋਣੀ ਆ, ਤੇ ਉਹ ਯਾਰ ਇੱਕ ਦਿਨ ਪਹਿਲਾਂ 18 ਤਰੀਕ ਨੂੰ ਬੋਲੀ ਕਰਕੇ ਤੇ ਬੋਲੀ ਵੀ ਮੇਰੇ ਖਿਆਲ ਰਾਤ ਦੇ ਟਾਈਮ ਹੋ ਕੇ ਸਾਰਾ ਕੁਝ ਸਮੇਟ ਲਿਆ ਯਾਰ।
ਸਰਕਾਰੀ ਜ਼ਮੀਨ ਦੀ ਬੋਲੀ?
ਸਰਕਾਰੀ ਜ਼ਮੀਨ ਦੀ। ਉੱਥੇ ਸਰਕਾਰ ਨੂੰ ਬਹੁਤ ਵੱਡਾ ਘਾਟਾ ਪਿਆ, 40 ਲੱਖ 50 ਲੱਖ ਦੇ ਵਿੱਚ ਲੋਕ ਲੈਣ ਨੂੰ ਤਿਆਰ ਆ। ਐਡਾ ਵਧੀਆ ਪਲਾਟ ਆ, ਬੇਟ ਦੀ ਪੈਲੀ ਨਹਿਰ ਦੇ ਨਾਲ ਆ। ਇਹਦਾ ਤਾਂ ਹਾਲਾਤ ਇੱਥੇ ਤਾਂ ਇੰਨੀ ਅੰਨੀ ਪਈ ਆ। ਮਾਨ ਸਾਹਿਬ ਪਤਾ ਨਹੀਂ ਥੱਲੇ ਨਹੀਂ ਵੇਂਹਦੇ ਜਾਂ ਤੁਹਾਡੇ ਕੋਲੇ ਖਬਰਾਂ ਨਹੀਂ ਜਾਂਦੀਆਂ। ਤੁਸੀਂ ਵੇਖੋ ਜਿਹੜੀ ਤਹਿਸੀਲ ਦੇ ਰੀਡਰ 11-11 ਕਿੱਲੇ ਪੈਲੀ ਲੈ ਕੇ 3 ਸਾਲਾਂ 'ਚ ਬੈ, ਤੇ ਹੋਰ ਮੈਨੂੰ ਦੱਸੋ ਲੈ ਵੀ ਉੱਥੇ ਤਹਿਸੀਲਦਾਰਾਂ ਨੇ ਕੀ ਕਰਤਾ ਹੋਊਗਾ।
ਬਹੁਤ ਹਾਲਾਤ ਮਾੜੇ ਸਾਡੇ ਜੀਰੇ 'ਚ, ਬਹੁਤ ਜ਼ਿਆਦੇ।
ਹੁਣ ਮਾਫੀ ਕਿਹੜੀ ਗੱਲ ਦੀ ਤੁਸੀਂ ਕਹਿ ਰਹੇ ਹੋ ਵੀ ਆ ਕੇ ਮੰਗਣ ਔਰ ਪੈਸੇ ਮੋੜਨ ਸਟੇਜ ਤੇ, ਉਹ ਕੀ ਗੱਲ ਆ?
ਇੱਕ ਤਾਂ ਸਾਡੇ ਆ ਇਹਨਾਂ ਦਾ 25,000 ਰੁਪਈਆ ਜੀ ਅਸੀਂ ਸਟੇਜ ਤੇ ਮੜਾਉਣਾ ਆ। ਸਾਡੇ ਨਾਲ ਗਰੀਬ ਬੰਦਾ ਖੜਾ, ਬਹੁਤ ਲੋਕ ਘੱਟ ਸਾਹਮਣੇ ਸੁੱਖ ਆਉਂਦੇ ਆ। ਦੂਜੀ ਜਿਹੜਾ ਸਾਡਾ ਇੰਤਕਾਲ ਪ੍ਰਧਾਨ ਜੀ ਦਾ ਚਲਾ ਕੇ ਮਾਰਿਆ, ਪ੍ਰਧਾਨ ਜੀ ਦਾ ਵੀ ਨਹੀਂ ਸੀ, ਕਿਸੇ ਵਰਕਰ ਦਾ, ਸਾਡੇ ਦਾ ਸੀ। ਜਦੋਂ ਚਲਾ ਕੇ ਥੱਲੇ ਮਾਰਿਆ, ਉਹਦੀ ਅਸੀਂ ਜਿਹੜੀ ਮਾਫੀ ਆ ਉਹ ਮੰਗਾਉਣੀ ਆ। ਇਹ ਕਹਿੰਦੇ ਅੰਦਰ ਵੜ ਕੇ ਕਮਰੇ ਦੇ ਵਿੱਚ, ਅਸੀਂ ਕਹਿੰਦੇ ਵੀ ਸਟੇਜ ਦੇ ਵਿੱਚ। ਅਸੀਂ ਜਿੰਨਾ ਚਿਰ ਉਹਦੀ ਮਾਫੀ ਨਹੀਂ ਮੰਗਦੇ, ਅਸੀਂ ਓਨਾ ਚਿਰ ਖਹਿੜਾ ਨਹੀਂ ਛੱਡਾਂਗੇ, ਨਹੀਂ ਤਾਂ ਸਲਾਹ ਕਰਕੇ ਧਰਨਾ ਵੇਖਾਂਗੇ ਵੀ ਇਹ ਲੰਬਾ ਰੱਖਣਾ ਜਾਂ ਫਿਰ ਇਹ ਕਿਹੜੀ ਤਰੀਕ ਨੂੰ ਦੇਣਾ। ਇਹ ਛੁੱਟੀ ਲੈ ਕੇ ਕੱਲ ਦਾ ਚਲਾ ਗਿਆ, ਛੁੱਟੀ ਲਿਆ ਗੱਡੀ ਨਹੀਂ ਚੱਲਣੀ। ਸਾਰੇ ਪੰਜਾਬ 'ਚ ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਅੱਜ ਵੀ ਨਹੀਂ ਆਏ?
ਨਹੀਂ, ਅੱਜ ਵੀ ਨਹੀਂ ਆਏ।
ਬੁੱਧਵਾਰ ਤੱਕ ਛੁੱਟੀ ਲੈ,
ਬੁੱਧਵਾਰ ਛੁੱਟੀ ਲੈ ਗਿਆ। ਕੋਈ ਨਹੀਂ, ਅਸੀਂ ਕਿਹੜਾ ਲਾਇਸੈਂਸ ਲੈਣਾ ਐਸਡੀਐਮ ਤੋਂ ਕਰਕੇ ਬੇਨਤੀ, ਅਸੀਂ ਸਮਾਂ ਫੇਰ ਲੈ ਲਾਂਗੇ ਜੀ। ਆਹ ਹਾਲਾਤ ਆ ਇਹਨਾਂ ਦੀ ਜ਼ਬਾਨੀ।
ਤੁਹਾਡਾ ਕੀ ਨਾਮ ਆ?
ਮੇਰਾ ਨਾਮ ਸ਼ਿਵ ਕੁਮਾਰ ਹੈ ਜੀ।
ਪੈਸੇ ਲਏ ਤੁਹਾਡੇ ਤੋਂ?
ਸਾਡੇ ਤੋਂ ਅਸੀਂ 7 ਮਰਲੇ ਜਗ੍ਹਾ ਵੇਚੀ ਸੀ ਗ੍ਰੀਨ ਸਿਟੀ ਦੇ, ਜਿਹੜੇ ਤੇ ਜਿਹੜੇ ਸ਼ਿੱਕੀ ਪ੍ਰਧਾਨ ਹੈ ਉਹ ਐਨਓਸੀ ਦੇ ਨਾਂ ਤੇ ਬਈ ਤਹਿਸੀਲਦਾਰ ਨੂੰ ਦੇਣਾ, ਤੇ ਉਹ ਸਾਡੇ ਤੋਂ 25,000 ਰੁਪਇਆ ਲੈ ਗਏ ਜੀ। ਫਿਰ ਉਹਨਾਂ ਨੇ ਦੋ ਬੰਦੇ ਦੀ ਰਜਿਸਟਰੀ ਕੀਤੀ, ਫਿਰ ਕੀਤੀ ਉਹਨਾਂ ਨੇ।
ਫਿਰ ਕੀਤੀ। ਇਹ ਕੌਣ, ਕਿਹਨਾਂ ਦੇ ਥਰੂ ਇਹ ਪੈਸੇ ਜਿਹੜੇ ਲਏ ਜਾਂਦੇ ਆ ਔਰ ਇਹ ਸਾਰਾ ਗੋਰਖ ਧੰਦਾ ਚੱਲਦਾ?
ਗੋਰਖ ਧੰਦਾ ਇਹ ਹੈ ਜੀ, ਸਾਡੇ ਜਿੰਨੇ ਪ੍ਰਾਪਰਟੀ ਡੀਲਰ ਹਨ ਸ਼ਹਿਰ ਦੇ ਵਿੱਚ, ਅਸਲ ਤਾਂ ਜੀ ਉਹ ਅੱਗ ਪਾਈ ਫਿਰਦੇ ਵੀ ਅੱਜ ਤੁਹਾਨੂੰ ਵੇਚਤੀ ਆ ਕਰੋੜਾਂ ਰੁਪਈਆ ਦਾ ਸਾਡਾ ਫਿਰੋਜ਼ਪੁਰ ਰੋਡ ਜਿਹੜਾ 30-30 ਲੱਖ ਮਰਲੇ ਨੂੰ ਚਲਾ ਗਿਆ, ਅੱਜ ਤੁਸੀਂ ਲੈ ਲਈ ਆ, ਕੱਲ ਮੈਂ ਲੈ ਲਈ, ਉਹ ਐਂ ਘਕਾਈ ਫਿਰਦੇ ਆ। ਇਹਨਾਂ ਨਾਲ ਰਲੇ ਆ ਜਿੰਨੇ ਇੱਥੇ ਪ੍ਰਾਪਰਟੀ ਡੀਲਰ ਆ ਨਾ ਸਾਡੇ। ਅਸੀਂ ਤਾਂ ਦੂਜਾ ਧਰਨਾ ਜੀ ਹੁਣ ਜਿਹੜੇ ਬੰਦੇ ਨੇ ਪੈਸੇ ਦਵਾਏ ਨਾ, ਦੂਜਾ ਧਰਨਾ ਉਹਦੇ ਬੂਹੇ ਅੱਗੇ ਦੇਵਾਂਗੇ। ਉਹ ਭਲਾ ਸ਼ਹਿਰ ਦਾ ਕਿੱਡਾ ਵੀ ਕੱਦਵਾਰ ਬੰਦਾ ਹੋਵੇ। ਯਾਰ ਇਹਨਾਂ ਦਾ ਇਹ ਫਰਜ਼ ਨਹੀਂ ਇਹ ਸਮਾਜ ਨੂੰ ਰਲ ਮਿਲ ਕੇ ਅਸੀਂ ਸੁਧਾਰਨਾ। ਜੇ ਤੁਸੀਂ ਸੌਦੇ ਕਰਾਈ ਜਾਂਦੇ ਆ, ਚਲੋ ਯਾਰ ਖੇ ਖਾਣੀ ਆ, 2000 ਲੈ ਲਓ, 4000 ਲੈ ਲਓ, 25-25 ਹਜ਼ਾਰ ਰੁਪਈਆ ਲੈਣ ਵਾਲੇ ਇੱਥੋਂ ਤੱਕ ਸੌਖਾ। ਪਿਛਲੇ ਦਿਨਾਂ 'ਚ ਅਸੀਂ ਅੰਦਰ ਵੜ ਕੇ ਇਹਨਾਂ ਤੋਂ ਮਾਫੀ ਮੰਗਾਈ ਇੱਕ ਤਹਿਸੀਲਦਾਰ ਤੋਂ, ਜੀਰੇ ਦਾ ਤਹਿਸੀਲਦਾਰ ਆ, ਜਿਹੜਾ ਵੇਚਣ ਵਾਲਾ ਉਹਦੇ ਤੋਂ 25,000 ਲੈ ਲਿਆ। ਕਿਤੇ ਵੇਚਣ ਵਾਲੇ ਨੇ ਵੀ ਪੈਲੀ, ਜਿਹਨੇ ਪੈਲੀ ਵੇਚਣੀ ਆ, ਵੇਚਣ ਵਾਲੇ ਨੇ ਵੀ ਕਿਤੇ ਪੈਸੇ ਦਿੱਤੇ ਆ। ਅਸੀਂ ਸ਼ਰਮ ਦਿੱਤੀ, ਚਲੋ ਬੰਦੇ ਵਿੱਚ ਪੈ ਗਏ। ਬੱਬੂ ਸਜਾਦਾ ਹੀ ਸਾਡਾ ਇੱਥੇ ਨਾਲ ਕੋਠੀ ਆ ਜੀ, ਬਹੁਤ ਸਹਿਚਾਰ ਆ। ਉਹ ਆਂਦਾ ਨਹੀਂ, ਮੈਂ ਮੇਰਾ ਲਿਹਾਜ਼ ਆ, ਮੇਰੀ ਕੰਧ ਨਾਲ ਕੰਧ ਦਾ ਤਹਿਸੀਲ ਨਾਲ, ਮੈਂ ਤੁਹਾਨੂੰ ਰੌਲਾ ਨਹੀਂ ਪਾਉਣ ਦੇਣਾ। ਅਸੀਂ ਕਿਹਾ ਚਲੋ, ਅਸੀਂ ਉਹਦੀ ਵੀ ਵੀਡੀਓ ਬਣਾਈ। ਅਸੀਂ ਕਿਹਾ ਪੈਸੇ ਮੇਜ਼ ਤੇ ਰੱਖੋ। ਪੈਸੇ ਯਾਰ ਇਹਨਾਂ ਮੇਜ਼ ਤੇ ਰੱਖੇ, ਸ਼ਰਮ ਆਉਣੀ ਚਾਹੀਦੀ ਹੈ ਕਿਤੇ ਵੇਚਣ ਵਾਲਿਆਂ ਤੋਂ ਕਿਸੇ ਨੇ ਨਹੀਂ ਮਾਨ ਸਾਹਿਬ ਲੈ।
ਵੀਡੀਓ ਤੇ ਪੈਸੇ ਦਿੱਤੇ ਫਿਰ ਇਹਨੇ ਵਾਪਸ?
ਹਾਂ, ਜਦੋਂ ਉੱਥੇ ਇਕੱਠੇ ਹੋ ਗਏ, ਅਸੀਂ ਘਰੇ ਇਕੱਠੇ ਹੋ ਗਏ, ਅਸੀਂ ਕਿਹਾ ਵੀ ਮੇਜ਼ ਤੇ ਪੈਸੇ ਰੱਖ। ਕੋਲੇ ਜਿਹੜਾ ਉਹ ਕਿਸਾਨ ਸੀ ਜਿਹਨੇ ਉਹ ਵੇਚੀ ਸੀ ਆਪਦੀ ਦੁਕਾਨ, ਉਹਨੂੰ ਅਸੀਂ ਕਿਹਾ ਵੀ ਆ ਪੈਸੇ ਚੁੱਕ ਲਾ ਆਪਦੇ। ਉਦੋਂ ਅਸੀਂ ਚਲੋ ਮੀਡੀਆ ਦੇ ਸਾਹਮਣੇ ਨਹੀਂ ਆਏ, ਪੈਰੀਂ ਡਿੱਗ ਪਏ।
ਇੱਕੋ ਜਥੇਬੰਦੀ ਆ ਇੱਥੇ, ਸਾਡੇ ਨੰਬਰ ਸੀ ਦੋ ਜਥੇਬੰਦੀਆਂ ਦੇ, ਲੱਖੋਵਾਲ ਦੇ ਤੇ ਸਾਡੇ, ਉਹ ਉੱਥੇ ਲਿਖੇ ਸੀ ਵੀ ਕਿਸੇ ਕਿਸਾਨ ਨੂੰ ਲੋੜ ਆ। ਜਿੱਦਣ ਇਹ ਸਤਿੰਦਰਪਾਲ ਸਿੰਘ ਆਇਆ, ਉਹ ਸਾਡਾ ਜਿਹੜਾ 20 ਸਾਲ ਤੋਂ ਸਾਡੇ ਨੰਬਰ ਲਿਖੇ ਜਦੋਂ ਦੀ ਤਹਿਸੀਲ ਬਣੀ ਆ, ਜਿੱਦਣ ਆਇਆ ਇਹਨੇ ਕਿਹਾ ਕਿਹਦੇ ਨੰਬਰ ਆਏ? ਕਹਿੰਦੇ ਜਥੇਬੰਦੀਆਂ ਦੇ, ਇੱਕ ਲੱਖੋਵਾਲ ਦੇ ਦੋ ਬੰਦਿਆਂ ਦੇ, ਦੋ ਸਾਡੇ ਕਾਦੀਆਂ। ਇਹਨੇ ਆਉਂਦਿਆਂ ਪਹਿਲਾਂ ਉਹਦੇ ਤੇ ਕੂਚੀ ਫਰਾਈ ਵੀ ਅਸੀਂ ਇੱਥੇ ਕਿਸੇ ਨੂੰ ਖੰਗਣ ਨਹੀਂ ਦੇਣਾ, ਆਹ ਹਾਲਾਤ ਮਾੜੇ ਆ। ਇੱਕ ਅਸੀਂ ਇਹ ਵੀ ਮੰਗ ਕਰਦੇ ਆ, ਭੋਲੇ ਭਾਲੇ ਲੋਕਾਂ ਨੂੰ ਨਹੀਂ ਪਤਾ ਲੱਗਦਾ, ਜਿਵੇਂ ਸਾਡੇ ਨੰਬਰ ਉੱਥੇ ਲਿਖੇ ਸੀ ਇੱਕ ਪਾਸੇ, ਸਾਡੇ ਨੰਬਰ ਜਿੰਨਾ ਚਿਰ ਨਹੀਂ ਲਿਖਾਉਂਦੇ, ਅਸੀਂ ਐਸਡੀਐਮ ਨੂੰ ਬੇਨਤੀ ਕਰਦੇ ਆ, ਜਿਵੇਂ ਸਾਡੇ ਨੰਬਰ ਪਹਿਲਾਂ ਲਿਖੇ ਸੀ ਉਹ ਸਾਡੇ ਨੰਬਰ ਵੀ ਲਿਖੇ ਜਾਣ। ਤੇ ਦੂਜਾ ਸਾਡਾ ਜਿੰਨਾ ਚਿਰ ਇਹ ਤੋਂ ਅਸੀਂ ਮਾਫੀ ਨਹੀਂ ਮੰਗਾਉਂਦੇ, ਅਸੀਂ ਇਹਦਾ ਖਹਿੜਾ ਨਹੀਂ ਛੱਡਣਾ, ਭਲਾ ਸਾਨੂੰ ਜੋ ਮਰਜ਼ੀ ਕਰਨਾ ਪਵੇ ਜਿੱਥੇ ਚਲੇ। ਅੱਜ ਪਤਾ ਲੱਗਾ ਇਹ ਕਾਲੀ ਮੰਤਰੀ ਕੋ ਰਿਹਾ ਪਿੱਛੇ ਉਹਦਾ ਭਤੀਜਾ। ਅਸੀਂ ਹੈਰਾਨ ਸੀ ਅੱਗੇ ਲੈ ਵੀ ਯਾਰ ਐਡੀ ਇੰਨਾ ਪ੍ਰਭਾਵ ਨਹੀਂ ਕਰਦਾ, ਲੋਕਾਂ ਨੂੰ ਮਾੜਾ ਵੀ ਬੋਲਦਾ। ਰਜਿਸਟਰੀਆਂ ਇੱਕ ਨਹੀਂ 8 ਮਹੀਨਿਆਂ ਚ ਇਹਨੇ ਕੀਤੀ, ਇੱਕ ਰਜਿਸਟਰੀ ਨਹੀਂ 8 ਮਹੀਨਿਆਂ ਚ ਕੀਤੀ, ਰਜਿਸਟਰੀ ਛੋਟੇ ਤੋਂ ਕੀਤੀ ਆ। ਛੋਟੇ ਤਹਿਸੀਲਦਾਰ ਦੀ ਸਾਡੀ ਇੱਕ ਮਜਬੂਰੀ ਆ, ਉਹ ਸਾਰੀ ਦਿਹਾੜੀ ਸ਼ਰਾਬ ਪੀਂਦਾ, ਪੈਸੇ ਸਾਰੇ ਇਕੱਠੇ ਕਰਕੇ ਹਿਲ ਜਾਂਦਾ। ਉਹਨੂੰ ਆਦਤ ਆ, ਜਿਵੇਂ ਕੁਛ ਆਪਣੇ ਬੱਚੇ ਲੱਗ ਜਾਂਦੇ ਆ, ਬੰਦਾ ਭਲਾ ਮਾਨਸਾ, ਪਰ ਉਹਦੇ ਚ ਆ ਕਮਜ਼ੋਰੀ ਆ, ਪੈਸੇ ਤਾਂ ਇਹ ਬਚਦਾ ਵੀ ਮੈਂ ਐਸਡੀਐਮ ਬਣਨ ਵਾਲਾ। ਰਜਿਸਟਰੀ ਇੱਕ ਨਹੀਂ ਕੀਤੀ ਇਹਨੇ, 8ਵੇਂ ਮਹੀਨੇ ਦਾ ਆਇਆ।
ਕਰਾਉਂਦੇ ਨੈਬ ਤੋਂ ਆ?
ਨੈਬ ਤੋਂ ਰਜਿਸਟਰੀਆਂ ਉਹਦੇ ਤੋਂ ਕਰਾਉਣੀਆਂ, ਦੋ ਬੰਦੇ ਛੱਡੇ, ਲਿਖੀ ਜਾਣਾ ਵੀ ਕਿੰਨੀਆਂ ਹੋਈਆਂ ਕਿੰਨੀਆਂ ਹੋਈਆਂ, ਸ਼ਾਮ ਨੂੰ ਜਿਹੜੇ ਜਿੰਨੇ ਪੈਸੇ ਆਏ ਆ ਸਾਰੇ ਹੀ ਆਪ ਲਿਜਾਣੇ ਆ।
ਵਿਜੀਲੈਂਸ ਨੂੰ ਨਹੀਂ ਇਸ ਦੀ ਕੰਪਲੇਂਟ ਦਿੱਤੀ ਫਿਰ?
ਪਤਾ ਨਹੀਂ ਜੀ, ਸਮਝੋ ਬਾਹਰ ਆ। ਅਸੀਂ ਤਿੰਨਾਂ ਮੰਤਰੀਆਂ ਨਾਲ ਗੱਲ ਕਰ ਲਈ, ਰਾਤ ਸਾਡੀ ਮੁੜੀਆਂ ਨਾਲ ਵੀ ਗੱਲ ਹੋਈ ਮੰਤਰੀ ਨਾਲ, ਸਾਡੇ ਕੋਲੋਂ ਰਿਕਾਰਡ ਸਾਰਾ ਮੰਗਾ ਲਿਆ, ਸਾਡੀ ਲਾਲਜੀਤ ਨਾਲ ਗੱਲ ਕਿਸੇ ਬੰਦੇ ਨੇ ਕਰਾਈ, ਸਾਡੀ ਗੱਲ ਹੋਈ ਈਟੀਓ ਨਾਲ, ਰਿਕਾਰਡ ਸਾਤੋਂ ਸਾਰਾ ਹੀ ਮੰਗਾ ਲੈਂਦੇ ਆ। ਪਤਾ ਨਹੀਂ ਕੀ ਗੱਲ ਆ, ਉਦੋਂ ਦਾ ਭੜਕ ਮਾਰਦੇ, ਮਗਰੋਂ ਚੁੱਪ ਕਰ ਜਾਂਦੇ ਵੀ ਪਤਾ ਨਹੀਂ ਗਾ ਇਹਨਾਂ ਦੀ ਸੈਟਿੰਗ ਹੋ ਜਾਂਦੀ ਹੈ, ਇਹ ਰੱਬ ਜਾਣਦਾ ਜੀ।
ਹੁਣ ਤੁਸੀਂ ਕਿਹਾ ਵੀ ਛੁੱਟੀ ਲੈ ਕੇ ਚਲਾ ਗਿਆ, ਨਹੀਂ ਆਇਆ, ਫਿਰ ਅੱਜ ਤੁਸੀਂ ਧਰਨੇ ਨੂੰ ਅੱਗੇ ਕਰੋਗੇ ਫਿਰ ਕਿਸੇ ਦਿਨ?
ਉਹ ਫੈਸਲਾ ਸਾਰਿਆਂ 'ਚ ਕਰਕੇ, ਸਾਡੇ ਸੀਨੀਅਰ ਬੰਦੇ ਸਾਰੇ ਖੜੇ ਆ, ਇਹ ਜੋ ਕਰਨਗੇ, ਬਲਾਕ ਪ੍ਰਧਾਨ ਆ ਸਾਡੇ, ਸਾਡੇ ਜ਼ਿਲ੍ਹੇ ਦੀ ਟੀਮ ਵੀ ਆਈ ਆ। ਇਹ ਦੂਜਾ ਅਸੀਂ ਜ਼ਿਲ੍ਹੇ ਵੱਲੋਂ ਰੱਖਾਂਗੇ, ਤਿੰਨਾਂ ਬਲਾਕਾਂ ਦਾ ਹੀ ਆ। ਜੇ ਸਾਡਾ ਇਹ ਨਾ ਅੱਜ ਸਿਰੇ ਚੜਿਆ ਤੇ ਦੂਜਾ ਧਰਨਾ ਜਿਹੜਾ ਅਸੀਂ ਉਹ ਜ਼ਿਲ੍ਹੇ ਦਾ ਰੱਖਾਂਗੇ, ਜੇ ਜ਼ਿਲ੍ਹੇ ਤੋਂ ਵੀ ਸੂਤ ਨਾ ਆਇਆ ਫਿਰ ਅਸੀਂ ਪੰਜਾਬ ਦਾ ਰੱਖਾਂਗੇ।
ਬਿਲਕੁਲ, ਤਾਂ ਬਿਲਕੁਲ ਕਥਿਤ ਦੋਸ਼ ਜਿਹੜੇ ਨੇ ਉਹ ਤੁਹਾਡੇ ਸਾਹਮਣੇ ਨੇ ਜੋ ਤਹਿਸੀਲ ਦਫ਼ਤਰ ਦੇ ਉੱਤੇ ਲੱਗ ਰਹੇ ਨੇ, ਔਰ ਇਹ ਕਿਹਾ ਜਾ ਰਿਹਾ ਕਿ ਉੱਥੇ ਇੰਤਕਾਲ ਦੇ ਕਾਗਜ਼ ਘੁਮਾ ਕੇ ਮਾਰੇ, 25,000 ਰੁਪਈਆ ਵੀ ਲਿਆ, ਜੋ ਕਥਿਤ ਤੌਰ ਤੇ ਇਹਨਾਂ ਨੇ ਇਲਜ਼ਾਮ ਲਾਏ। ਔਰ ਇੱਥੇ ਇਹ ਵੀ ਕਿਹਾ ਜਾ ਰਿਹਾ ਕਿ ਹਰ ਰੋਜ਼ ਮੋਟੇ ਰੁਪਈਏ ਇਕੱਠੇ ਕੀਤੇ ਜਾਂਦੇ ਔਰ ਤਹਿਸੀਲਦਾਰ ਦੀ ਪ੍ਰਾਪਰਟੀ ਦੀ ਜਾਂਚ ਹੋਵੇ, ਘਰ-ਬਾਰ ਦੀ ਜਾਂਚ ਹੋਵੇ, ਔਰ ਥੱਲੜੇ ਜਿਹੜੇ ਮੁਲਾਜ਼ਮ ਨੇ ਉਹ ਵੀ ਮੋਟੇ ਪੱਧਰ ਤੇ ਮੋਟੀਆਂ ਜ਼ਮੀਨਾਂ ਬਣਾ ਗਏ। ਇੱਥੋਂ ਤੱਕ ਕਿ ਦੋਸ਼ ਜਿਹੜੇ ਨੇ ਹੁਣ ਲੱਗਦੇ ਨਜ਼ਰ ਆ ਰਹੇ ਨੇ। ਔਰ ਇਹਨਾਂ ਦੀ ਮੰਗ ਇਹੀ ਸੀ ਕਿ ਜਿੱਥੇ ਇਹਨਾਂ ਨੇ ਧਰਨਾ ਲਾਇਆ, ਸਟੇਜ ਲਾਈ, ਉਸ ਜਗ੍ਹਾ ਤੇ ਆ ਕੇ ਤਹਿਸੀਲਦਾਰ ਜਿਹੜਾ ਉਹ ਮਾਫੀ ਮੰਗ ਲਵੇ, ਉਹਨੂੰ ਮਾਫ ਕਰ ਦਿਆਂਗੇ। ਪਰ ਦੂਜੇ ਪਾਸੇ ਇਹ ਵੀ ਕਹਿ ਰਹੇ ਨੇ ਕਿ ਉਹ ਅੱਜ ਛੁੱਟੀ ਲੈ ਕੇ ਚਲੇ ਗਏ, ਉਹ ਆਏ ਨਹੀਂ। ਹੁਣ ਦੇਖਣਾ ਹੋਵੇਗਾ ਕਿ ਇਹਨਾਂ ਦਾ ਕੋਈ ਕੰਪਰੋਮਾਈਜ਼, ਰਾਜ਼ੀਨਾਮਾ ਹੁੰਦਾ ਜਾਂ ਫਿਰ ਉਸ ਤਹਿਸੀਲਦਾਰ ਦੇ ਉੱਪਰ ਕਾਰਵਾਈ ਹੁੰਦੀ ਜਾਂ ਉਹਨੂੰ ਸਸਪੈਂਡ ਕਰਕੇ ਘਰ ਭੇਜਿਆ ਜਾਂਦਾ। ਭਗਵੰਤ ਸਿੰਘ ਮਾਨ ਇਹ ਗੱਲ ਜ਼ਰੂਰ ਕਹਿੰਦੇ ਨੇ ਕਿ ਰਿਸ਼ਵਤ ਵਾਲਿਆਂ ਦੇ ਉੱਪਰ ਅਸੀਂ ਲਗਾਮ ਕੱਸੀ ਹੋਈ ਆ, ਪਰ ਹੁਣ ਆਹ ਜਿਹੜੇ ਦੋਸ਼ ਨੇ, ਸਬੂਤ ਇਹ ਕਹਿੰਦੇ ਸਾਡੇ ਕੋਲੇ ਨੇ, ਭਗਵੰਤ ਸਿੰਘ ਮਾਨ ਇਹਨਾਂ ਤੋਂ ਸਬੂਤ ਫੜਨ ਔਰ ਉਹਦੇ ਉੱਪਰ ਕਾਰਵਾਈ ਕਰ ਦੇਣ। ਅਗਰ ਉਹ ਦੋਸ਼ੀ ਆ ਤਾਂ ਇਸ ਪੂਰੇ ਵਿਸ਼ੇ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਦੇ ਵਿੱਚ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।